ਅਸੀਂ ਇਸ ਚੀਜ਼ ਦੀ ਪਹਿਲੇ ਵੀ ਚੇਤਾਵਨੀ ਦੇ ਚੁੱਕੇ ਹਾਂ, ਉਸ ਦੇ ਬਾਵਜੂਦ ਵੀ ਇਹ ਤੁਸੀਂ ਫਿਲਮ ਬਾਈ ਕੀਤੀ। ਜਾਣ ਸਕਦਾ ਇਨਫੋਰਮੇਸ਼ਨ?
सर, हमने बाय नहीं किया है। अभी हमारे पास इन्फॉर्मेशन आ चुकी है कि मूवी नहीं चलाने देना है। हमने यहाँ से इन्फॉर्मेशन अपने हेड ऑफिस भेज दिया है। अभी आप ही की टीम से जो थे यहाँ पे, हमने उनको भी आश्वासन यही दिया है कि हमने थिएटर रिसीव कर लिया है सर आपका, हमने इन्फॉर्मेशन हेड ऑफिस में दे दिया है कि हमारे पास ये इशू है।
अभी आप उनके रिप्लाई पे डिपेंड हो।
जी सर।
हम अभी उसी रिप्लाई को लेने आए हैं। आप अभी कंफर्म करो और बुक माई शो से ये अभी आपका नाम हटना चाहिए, उसके बाद जाएंगे। आप अभी कंफर्म करो। आप बोल रहे हो अभी रिप्लाई आया नहीं है, अभी फोन करो, रिप्लाई लो।
आप बुक माई शो ओपन करेंगे अभी मूवी नहीं आ रही।
करिए आकाश on book my show.
Book my show.
Book my show
ਗੱਲ ਹੋ ਗਈ, ਤੁਹਾਡੇ ਜਥੇਦਾਰ ਆਏ ਸਾਰੇ।
ਠੀਕ ਹੈ ਸਰ, ਸਾਡਾ ਕੋਈ
ਸਾਡੇ ਜਥੇਦਾਰ ਨੇ।
ਸਾਡਾ ਜਥੇਦਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ।
ਠੀਕ ਹੋਣੇ ਤੁਹਾਡੇ ਬੰਦੇ ਹੋਣੇ ਆਏ।
ਆ ਕਿੱਥੇ ਆ? ਆ ਕਿੱਥੇ ਆ? ਆ ਵੇ।
ਸਾਰੇ ਮੁੜ ਕੇ ਥੀਏਟਰ ਫੂਕ ਦਾਂਗੇ, ਫਿਰ ਤੁਸੀਂ ਕਹੋਗੇ ਥੀਏਟਰ ਫੂਕ ਦਿੱਤਾ ਤੁਸੀਂ। ਹਾਂਜੀ, ਬਾਤ ਤਾਂ ਦੱਸ ਦਿੱਤਾ ਹੈ।
ਯਾਰ, ਤੁਸੀਂ ਵੀਡੀਓ ਬਣਾਈ ਜਾਂਦੇ ਆ, ਤੁਸੀਂ ਬਹਿ ਕੇ ਮੈਨੇਜਰ ਜੇ ਬਣ ਕੇ ਵੀਡੀਓ ਸਾਡੀ ਬਣਾਈ ਜਾਂਦੇ, ਸਾਨੂੰ ਬਾਅਦ ਚ ਕਹਿ ਦੋ।
नहीं नहीं सर।
ਆ ਵੀ ਤੂੰ ਵੀਡੀਓ ਇਦਾਂ ਬਣਾਉਣ ਡਿਆ ਜਿੱਦਾਂ ਸਾਡੀ ਵੱਖਰੀ ਬਣਾ ਲਾ।
सर, मूवी हमने इन्फॉर्मेशन दी है, जस्ट थोड़ा सा टाइम
ਅਸੀਂ ਕਰਾ ਕੇ ਜਾਣਾ ਜੀ ਇਹ ਕੰਮ।
आप मैं बोलूँगा, आप मेरा नंबर दे दीजिए जस्ट मुझे।
ਅਸੀਂ ਕਰਾ ਕੇ ਜਾਣਾ ਹੈ। ਤੂੰ ਪੰਜ ਮਿੰਟ ਲੈ, ਦਸ ਮਿੰਟ ਲੈ, ਤੂੰ ਜਿਹੜਾ ਕੰਮ ਕਰਨਾ ਕਰ, ਤੇ ਚੱਲ ਜਾਣਾ।
ਮੈਂ ਵੀ ਇਹਦਾ ਤਾਂ ਪਹਿਲਾਂ ਸਿੱਖਦਾ ਵੀ।
ਕੈਂਸਲ ਕਰਾ ਖੜਾ। ਸਾਰੀ ਬੁੱਕ ਮਾਈ ਸ਼ੋਅ ਤੇ ਆ ਰਹੀ ਸੀ। ਇੱਕ ਮਿੰਟ, ਤੇਰੀ ਵਰਡਿੰਗ ਇਹ ਸੀ ਕਿ ਡਿਲੀਟ ਹੋ ਗਈ ਹੋਈ ਹੈ। ਤੇਰੀ ਵਰਡਿੰਗ ਹੈ ਨਾ, ਅਸੀਂ ਤਾਂ ਤੈਨੂੰ ਕਹਿ ਰਹੇ, ਤੇਰੀ ਵਰਡਿੰਗ ਇਹੀ ਸੀ ਕਿ ਤੂੰ
ਮੇਰੀ ਗੱਲ ਸੁਣ, ਜੇ ਫਿਲਮ ਲੱਗ ਗਈ ਅਸੀਂ ਵੇਖਣ ਆਉਣਾ ਹੀ। ਤੈਨੂੰ ਇੱਕ ਗੱਲ ਦੱਸਦੀ ਆ, ਜ਼ਿੰਮੇਵਾਰ ਆਪ ਹੋਣਗੇ।
ਕੋਈ ਨਾ, ਖੜੇ ਆ ਦੋ ਚਾਰ ਮਿੰਟ ਯਾਰ, ਕਿਹੜੀ ਵੱਡੀ ਗੱਲ ਹੈ?
ਦੋ ਚਾਰ ਮਿੰਟ ਨੂੰ ਚੱਲਿਆ।
ਯਾਰ, ਤੂੰ ਮੇਰੀ ਗੱਲ ਸੁਣ ਵੀਰ, ਆਪਣੇ ਇੱਕ ਤਾਂ ਇਹ ਬਾਈਟ ਵੀ ਦੇਣ ਵੀ ਇੱਥੇ ਕੋਈ ਨਹੀਂ ਚੱਲੂਗੀ ਫਿਲਮ, ਠੀਕ ਆ? ਸਾਨੂੰ ਨਹੀਂ ਪਤਾ ਤੁਹਾਡੇ ਕੋਲ ਕੀ ਕੋਈ ਸੈਟੀਸਫਾਈ ਲੈ। ਜੇ ਤੁਸੀਂ ਕਹਿੰਦੇ ਆ, ਤੁਹਾਨੂੰ ਕਹਿਣ 'ਚ ਕੋਈ ਹਰਜ ਨਹੀਂ ਨਾ। ਇੱਕ ਤਾਂ ਸਾਰੇ ਆਪਣੇ ਸਿੰਘਾਂ ਨੂੰ, ਜਿਨ੍ਹਾਂ ਨੂੰ ਅਸੀਂ ਮੈਸੇਜ ਲਾਏ ਆ, ਉਹਨਾਂ ਨੂੰ ਮੈਸੇਜ ਚੱਲ ਜੂਗਾ ਵੀ ਨਾ ਆਇਓ। ਦੂਰ ਪਾਰ ਵਾਲੀਆਂ ਜਥੇਬੰਦੀਆਂ ਵੀ ਸਵੇਰੇ ਪਹੁੰਚ ਰਹੀਆਂ। ਜੇ ਇਦਾਂ ਪਹਿਰਾ ਹੋਇਆ ਕੋਈ, ਤੁਸੀਂ ਹੁਣ ਇੱਕ ਮੈਸੇਜ ਵਧੀਆ ਤਰੀਕੇ ਸਾਰੇ ਪਾਸੇ ਲਾ ਦਿਓ
ਵੀ ਉੱਥੇ ਉਹ ਸਿੱਖਾਂ ਦਾ ਕਿਰਦਾਰ ਵੀ ਦੇਖ ਲੈਣ ਵੀ ਆਪਾਂ ਬਰਦਾਸ਼ਤ ਨਹੀਂ ਕਰਦੇ, ਸਾਡੇ ਸਬਰ ਨੂੰ ਪਰਖਿਆ ਨਾ ਜਾਵੇ। ਤੇ ਬਾਬਾ ਜੀ, ਜੇ ਅਸੀਂ ਉਹਨਾਂ ਨਾਲ ਪਹਿਰਾ ਲਾ ਸਕਦੇ ਆ ਤੇ ਅਸੀਂ ਕਿਸੇ ਦਾ ਵੀ ਲਾ ਸਕਦੇ ਆ। ਇਸ ਕਰਕੇ।
ਮੇਰੇ ਸਾਰੇ ਨੌਜਵਾਨ ਵੀਰ ਇਹ ਗੱਲ ਚੰਗੀ ਤਰ੍ਹਾਂ ਸਮਝਣ, ਆਪਣਾ ਮੂਲ ਪਛਾਣੋ ਬਾਬਾ ਜੀ, ਆਪਾਂ ਬਹੁਤ ਕੁਝ ਕਰ ਸਕਦੇ ਹਾਂ, ਠੀਕ ਆ ਨਾ? ਆਪਣੇ ਹੱਥ 'ਚ ਹੀ ਸਾਰੀ ਪਾਵਰ ਆ। ਤੁਸੀਂ ਸਾਰੇ ਜਿਹੜੇ ਬਾਹਰ ਨਿਕਲੋ, ਅਸੀਂ ਤੁਹਾਡੇ ਨਾਲ ਆ। ਪਤਾ ਕੀ ਗੱਲ ਆ, ਜੇ ਅਸੀਂ ਅੱਜ ਹੀ ਚਾਰ, ਦਸ, ਵੀਹ, ਸੌ ਇਕੱਠੇ ਹੋ ਗਏ ਬਾਬਾ ਜੀ, ਕੀ ਨਹੀਂ ਹੁੰਦਾ। ਆਪਣੇ ਉੱਤੇ ਕਿਸਾਨ ਵੀਰ ਬੈਠੇ ਆ, ਇਹਨਾਂ ਨੂੰ ਮੂਵੀਆਂ ਦੀ ਪਈ ਹੈ। ਇਹ ਤਾਂ ਕੋਈ ਬਾਬਾ ਜੀ ਤੁਸੀਂ ਸਾਰੇ ਮੀਡੀਆ ਵਾਲੇ ਨਹੀਂ ਪਾਵਰ ਰੱਖਦੇ, ਚਲਾਓ ਬਾਬਾ ਜੀ ਖੁੱਲ ਕੇ, ਜਿਹੜਾ ਜਿਹੜਾ ਚੋਰ ਆ ਉਹਨੂੰ ਚੋਰ ਕਹੋ, ਜਿਹੜਾ ਸਾਧੀ ਆ ਉਹਨੂੰ ਸਾਧ ਕਹੋ। ਠੀਕ ਆ ਜੀ, ਤੁਹਾਡੇ ਹੱਥ 'ਚ ਪਾਵਰ ਆ, ਤੁਸੀਂ ਮਾਈਕ ਲੈ ਕੇ ਜਾਂਦੇ ਆ, ਅਗਲੇ ਨੂੰ ਸਵਾਲ ਇਦਾਂ ਦਾ ਕਰੋ। ਇਹਨਾਂ ਕੋਲੋਂ ਬਾਬਾ ਜੀ ਬਾਈਟ ਲਵੋ ਵੀ ਤੁਸੀਂ ਪੰਜਾਬ 'ਚ ਰਹਿ ਕੇ ਇਦਾਂ ਦੀ ਮੂਵੀ ਨਹੀਂ ਦਿਖਾਣੀ। ਠੀਕ ਆ ਜੀ।
ਸਵਾਲ ਕਰ ਸਕਦੇ ਹਾਂ?
ਹਾਂਜੀ।
ਕਿਉਂਕਿ ਪਿੱਛੇ ਜਿਹੜਾ ਸਾਂਸਦ ਨੇ ਚਰਨਜੀਤ ਸਿੰਘ ਚੰਨੀ ਜਲੰਧਰ ਦੇ, ਉਹਨਾਂ ਨੇ ਕਿਹਾ ਸੀ ਐਸਜੀਪੀਸੀ ਨੂੰ ਪਹਿਲਾਂ ਮੂਵੀ ਦਿਖਾਈ ਜਾਵੇ, ਐਸਜੀਪੀਸੀ ਪਾਸ ਕਰੇਗੀ ਫਿਰ ਮੂਵੀ ਚੱਲੇਗੀ। ਉਹਨਾਂ ਨੇ ਵੀ ਇਹ ਚੀਜ਼ ਬੋਲੀ ਸੀ, ਇਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਐਸਜੀਪੀਸੀ ਦਾ ਵੀ ਬਿਆਨ ਅੱਜ ਮੈਂ ਸਵੇਰੇ ਪੜ੍ਹਿਆ ਸੀਗਾ, ਉਹਨਾਂ ਨੇ ਵੀ ਬਿਲਕੁਲ ਇਹਨੂੰ ਰੋਕਣ ਵਾਸਤੇ ਕਿਹਾ ਆ। ਠੀਕ ਆ ਜੀ। ਦੇਖੋ ਜੀ, ਜਦ ਇੱਕ ਕਾਂਗਰਸ ਦਾ ਐਮਪੀ ਆ ਕੇ ਕਹਿ ਰਿਹਾ ਵੀ ਰਹਿਣ ਦਿਓ, ਤੇ ਫਿਰ ਬਾਬਾ ਜੀ ਜ਼ਿਆਦਾ ਇਹਨਾਂ ਨੂੰ ਅੱਗ ਲੱਗੀ ਹੈ। ਇਹਦੇ ਵਿੱਚ ਦੋ ਗੱਲਾਂ ਆ, ਦੋ ਪੱਖ ਆ। ਸਾਡੇ ਵਾਲੇ ਪੱਖ ਕੱਟ ਦਿੱਤੇ ਗਏ ਤੇ ਦੂਜੇ ਦੇ ਪੱਖ ਖੜੇ ਕਰ ਦਿੱਤੇ ਗਏ। ਜਾਂ ਤਾਂ ਫਿਰ ਪ੍ਰੋਪਰ ਚੱਲਣ ਦਿਓ, ਖਾਲੜਾ ਸਾਹਿਬ ਵੀ ਚੱਲਣ ਦਿਓ ਤੇ ਤੂਫਾਨ ਸਿੰਘ ਮੂਵੀ ਵੀ ਚੱਲਣ ਦਿਓ। ਇਹ ਸਾਰੇ ਪੱਖ ਦਿਖਣੇ ਚਾਹੀਦੇ ਆਮ ਜਨਤਾ ਨੂੰ, ਇੱਕ ਪੱਖ ਨਹੀਂ ਦਿਖਣਾ ਚਾਹੀਦਾ ਵੀ ਉਹਨੂੰ ਕੱਟ ਦਿਓ ਤੇ ਉਹਨੂੰ ਕੱਟ ਦਿਓ। ਸਾਰੇ ਪੱਖ ਦਿਖਾਓ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਵੀ ਦਿਖਾਓ ਕਿਉਂ ਹੋਈ ਆ। ਠੀਕ ਆ ਜੀ, ਫਿਰ ਦੱਸਣਾ ਚਾਹੀਦਾ ਹੈ ਸਾਰਾ ਕੁਝ, ਸਾਰਾ ਕੁਝ ਦੱਸੋ। ਜੇ ਬਾਬਾ ਜੀ ਅਸੀਂ ਪੇਪਰ ਕੱਢਣ ਤੇ ਆ ਗਏ ਤੇ ਸਾਰਾ ਰਾਜ ਹੀ ਆਪਣਾ ਆ। ਠੀਕ ਆ ਜੀ, ਚੈੱਕ ਕਰ ਲਓ ਤੇ ਪੜ੍ਹਦੇ ਵੀ ਆ ਤੁਸੀਂ, ਮਹਾਰਾਣਾ ਰਣਜੀਤ ਸਿੰਘ ਦਾ ਵੀ ਰਾਜ ਹੋਇਆ ਬਾਬਾ ਜੀ, ਸਾਰਿਆਂ ਨੂੰ ਇੱਕੋ ਜਿਹਾ ਸਮਝਿਆ ਗਿਆ। ਇਸ ਕਰਕੇ ਬਾਬਾ ਜੀ ਅਸੀਂ ਚਾਹੁੰਦੇ ਨਹੀਂ ਵੀ ਅਸੀਂ ਕੋਈ ਕਾਨੂੰਨ ਨਾਲ ਛੇੜਛਾੜ ਕਰੀਏ, ਸਾਡੇ ਸਬਰ ਨਾ ਪਰਖੇ ਜਾਣ। ਤੇ ਅਸੀਂ ਬਾਬਾ ਜੀ ਇਹੀ ਬੇਨਤੀ ਆ, ਇਹਨਾਂ ਦੇ ਮੈਨੇਜਰ ਦੇ ਇਦਾਂ ਹੀ ਬਿਆਨ ਲਵੋ ਜਿੱਦਾਂ ਤੁਸੀਂ ਸਾਡੇ ਲੈ ਰਹੇ ਆ। ਓਕੇ।
ਤੁਸੀਂ ਮੈਨੂੰ ਦੱਸ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ Emergency ਮੂਵੀ ਹੈ, ਜਿਸ ਦਿਨ ਤੋਂ ਇਹਦਾ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੋ ਰਿਹਾ, ਸੇਮ ਡੇ ਤੋਂ ਅਸੀਂ ਇਸ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਜਿਹੜੀ Emergency ਮੂਵੀ ਹੈ ਇਹ ਸਿਰਫ ਇੰਦਰਾ ਗਾਂਧੀ ਨੂੰ ਕਿਰਦਾਰਕੁਸ਼ੀ ਕਰਨ ਦੇ ਲਈ ਨਹੀਂ ਬਣੀ ਹੈ। ਉਹਨਾਂ ਨੇ ਇਹਦੇ 'ਚ ਆਪਣਾ ਇੱਕ ਨੈਰੇਟਿਵ ਸੈੱਟ ਕੀਤਾ। ਭਾਰਤ ਦੀ ਹਕੂਮਤ ਸਿੱਖਾਂ ਨੂੰ ਟੈਰਰਿਸਟ ਦਿਖਾਉਣਾ ਚਾਹੁੰਦੀ ਹੈ। ਸਾਡੇ ਜਰਨੈਲ, ਸਾਡੇ ਸ਼ਹੀਦਾਂ ਨੂੰ ਉਹ ਆਪਣੇ ਤਰੀਕੇ ਨਾਲ ਪੇਸ਼ ਕਰਦੀ ਹੈ, ਜਿਹੜਾ ਸਾਨੂੰ ਇਹਦੇ ਟ੍ਰੇਲਰ ਤੋਂ ਸਾਫ਼ ਜ਼ਾਹਰ ਹੁੰਦਾ ਸੀਗਾ। ਅਸੀਂ ਪਹਿਲੇ ਦਿਨ ਤੋਂ ਇਸ ਮੂਵੀ ਨੂੰ ਨਾ ਲੱਗਣ ਦੇ ਉੱਤੇ ਅਪੀਲ ਕੀਤੀ ਹੈ, ਉਸ ਦੇ ਬਾਵਜੂਦ ਇਸ ਥੀਏਟਰ ਨੇ ਇਹ ਮੂਵੀ ਬਾਏ ਕੀਤੀ ਹੈ। ਜਿੰਨੇ ਜਲੰਧਰ ਵਿੱਚ ਥੀਏਟਰ ਨੇ, ਈਵਨ ਜਿੰਨੇ ਪੰਜਾਬ ਵਿੱਚ ਥੀਏਟਰ ਨੇ, ਇਹ ਕਿਤੇ ਵੀ ਇਹ ਮੂਵੀ ਨਹੀਂ ਲੱਗੇਗੀ, ਇਹ ਨਹੀਂ ਲੱਗਣ ਲੱਗਣ ਦਿੱਤੀ ਜਾਏਗੀ। ਇਹ ਬਿਲਕੁਲ ਕਲੀਅਰ ਸਪਸ਼ਟ ਹੈ। ਹੁਣ ਅਸੀਂ ਇਹਨਾਂ ਦੀ ਬਿਆਨ ਦੇ ਮੁਤਾਬਕ ਕਿ ਪੰਜ ਸੱਤ ਮਿੰਟ ਦੇ ਅੰਦਰ ਆਨਲਾਈਨ ਇਹ ਮੂਵੀ ਜਿਹੜੀ ਹੈ ਬਾਏ ਹੋਣੇ ਬੰਦ ਹੋ ਜਾਏਗੀ।
ਉਹ ਅਸੀਂ ਉਸ ਦੀ ਹੀ ਵੇਟ ਕਰ ਰਹੇ ਹਾਂ। ਜਿੱਦਾਂ ਹੀ ਇਹ ਆਨਲਾਈਨ ਮੂਵੀ ਇਸ ਥੀਏਟਰ ਤੋਂ ਬਾਏ ਹੋਣੀ ਬੰਦ ਹੁੰਦੀ ਹੈ, ਉਸ ਤੋਂ ਬਾਅਦ ਹੀ ਅਸੀਂ ਜਾਵਾਂਗੇ। ਅਸੀਂ ਹੁਣ ਇਹਨਾਂ ਦੀ ਸਿਰਫ ਵੇਟ ਕਰ ਰਹੇ ਹਾਂ ਔਰ ਸ- ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਪੰਜਾਬ ਦੇ ਹਰ ਇੱਕ ਉਸ ਨੌਜਵਾਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਆਪਣਾ ਫਰਜ਼ ਸਮਝੇ। ਇਹ ਪੰਜਾਬ 'ਚ ਕੀ, ਦੁਨੀਆ 'ਚ ਕਿਤੇ ਵੀ ਮੂਵੀ ਨਹੀਂ ਲੱਗਣੀ ਲੱਗਣੀ ਚਾਹੀਦੀ, ਮਗਰ ਜਿੱਥੇ ਤੱਕ ਸਾਡਾ ਜ਼ੋਰ ਚੱਲਦਾ ਹੈ, ਉੱਥੇ ਤੱਕ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹ ਮੂਵੀ ਨਾ ਲੱਗੇ। ਧੰਨਵਾਦ।
ਮੈਨੇਜਰ ਨਾਲ ਮੁਲਾਕਾਤ ਹੋਈ, ਕੀ ਉਹਨਾਂ
ਮੈਨੇਜਰ ਨੇ ਕਿਹਾ ਕਿ ਇਹ ਮੂਵੀ ਬਾਏ ਬੰਦ ਕਰ ਦਿੱਤੀ ਗਈ ਹੈ, ਤਿੰਨ ਚਾਰ ਮਿੰਟ ਦੇ ਵਿੱਚ ਵਿੱਚ ਆਨਲਾਈਨ ਇਹ ਬਾਏ ਬੰਦ ਹੋ ਜਾਏਗੀ। ਉਸ ਦੀ ਅਸੀਂ ਜਿਹੜੀ ਹੈ ਅ, ਪੁਸ਼ਟੀ ਤੋਂ ਬਾਅਦ ਹੀ ਇੱਥੋਂ ਜਾਵਾਂਗੇ।
ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ?
ਪ੍ਰਸ਼ਾਸਨ ਨੂੰ ਇਨਫੋਰਮੇਸ਼ਨ ਮੀਡੀਆ ਦੇ ਜ਼ਰੀਏ ਚਲੀ ਗਈ ਸੀ, ਕਿਉਂਕਿ ਅਸੀਂ ਇਹਦੀ ਇੱਕ ਕਾਲ ਮੈਸੇਜ ਰੂਪ ਵਿੱਚ ਸਾਰਿਆਂ ਨੂੰ ਸ਼ੇਅਰ ਕੀਤੀ ਸੀ, ਜਿਸ ਤੋਂ ਬਾਅਦ ਸਾਰੀਆਂ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਸੰਪਰਦਾਵਾਂ ਵੱਲੋਂ ਸਾਰੇ ਇੱਥੇ ਮੌਜੂਦ ਨੇ, ਉਹ ਆਏ ਨੇ, ਉਹਨਾਂ ਨੇ ਆਪਣਾ ਫਰਜ਼ ਸਮਝਿਆ। ਸ਼ਹੀਦਾਂ ਦਾ ਅਪਮਾਨ ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਸੋ ਸਾਡੇ ਲਈ ਸਾਡੇ ਸ਼ਹੀਦ ਜਿਹੜੇ ਨੇ ਬਹੁਤ ਸਤਿਕਾਰਯੋਗ ਹੈ ਤੇ ਇਹ ਭਾਰਤੀ ਹਕੂਮਤ ਇਹ ਕੰਗਨਾ ਰਣੌਤ ਵਰਗੇ ਜਿਹੜੇ ਬੇਵਕੂਫ ਲੋਕਾਂ ਤੋਂ ਇੱਦਾਂ ਦੀਆਂ ਸਾਜ਼ਿਸ਼ਾਂ ਕਰਵਾ ਕੇ ਸਾਡੇ ਸਿੱਖਾਂ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਨਾ ਕਰੇ। ਸਾਡੇ ਸ਼ਹੀਦ ਸਾਡੇ ਹੀਰੋ ਨੇ, ਸਾਡੇ ਸ਼ਹੀਦ ਸਾਡਾ ਸਰਮਾਇਆ ਨੇ।
ਸਰ, ਕੀ ਲੱਗਦਾ ਹੈਗਾ ਕਿ ਇਸ ਫਿਲਮ ਦੇ ਵਿੱਚ ਪੋਲੀਟੀਕਲ ਵੀ, ਰਾਜਨੀਤੀ ਵੀ ਹੋ ਰਹੀ ਹੈ? ਕਿਉਂਕਿ ਜਿਹੜੇ ਅਹ, ਕੰਗਨਾ ਰਣੌਤ ਨੇ, ਉਹ ਜਿਹੜੇ ਬੀਜੇਪੀ ਦੀ ਐਮਪੀ ਹੈ ਔਰ ਫਿਲਮ ਜਿਹੜੀ ਹੈ Emergency ਕਾਂਗਰਸ ਤੇ ਹੈ।
ਇਹ ਬਿਲਕੁਲ ਇੱਕ ਸਾਜ਼ਿਸ਼ ਦੇ ਤਹਿਤ ਮੂਵੀ ਬਣੀ ਹੈ। ਇਹ ਇਕੱਲੀ ਇੱਕ ਮੂਵੀ ਨਹੀਂ ਬਣੀ, ਬਾਇਓਗ੍ਰਾਫੀ ਦੇ ਨਾਮ ਦੇ ਉੱਤੇ ਇਹਦੀਆਂ ਪਹਿਲੇ ਵੀ ਮੂਵੀਆਂ ਬਣ ਚੁੱਕੀਆਂ ਨੇ, ਜਿੱਥੇ ਬਿਲਕੁਲ ਗਿਰੇ ਹੋਏ ਹਲਕੇ ਲੋਕਾਂ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਨੁਪਮ ਖੇਰ ਵਰਗਾ ਬੰਦਾ ਵੀ ਇਹੋ ਜਿਹੀਆਂ ਮੂਵੀਆਂ ਕਰ ਚੁੱਕਿਆ, ਜਿਸ 'ਚ ਉਹਦੀਆਂ ਘਟੀਆ ਚਾਲਾਂ ਜਿਹੜੀਆਂ ਸਾਹਮਣੇ ਆਈਆਂ ਨੇ। ਕਸ਼ਮੀਰ ਫਾਈਲਜ਼ ਵਰਗੀ ਮੂਵੀ ਵੀ ਆਈ ਸੀਗੀ, ਉਹਦੇ ਵਿੱਚ ਵੀ ਉਹਨਾਂ ਨੇ ਕਸ਼ਮੀਰ ਦੀ ਸਟਰਗਲ ਨੂੰ ਜਿਹੜਾ ਗਲਤ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਉਹ ਸਿੱਖਾਂ ਦੀ ਕਿਰਦਾਰ ਕੁਸ਼ੀ ਵੀ ਬਾਰ-ਬਾਰ ਕਰਦੇ ਆ। ਜੇ ਵਾਕਈ ਮੂਵੀਜ਼ ਦੇ ਜ਼ਰੀਏ ਸਹੀ ਪ੍ਰਚਾਰ ਹੁੰਦਾ ਹੋਵੇ ਤਾਂ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਮੂਵੀ ਲੱਗਣ ਦੇ ਉੱਤੇ ਕਾਹਦਾ ਇਤਰਾਜ਼ ਸੀਗਾ? ਉਹਦੇ 'ਚ ਸਾਡੇ ਸ਼ਹੀਦਾਂ ਦੇ ਬਾਰੇ ਡਿਕਲੇਅਰ ਕੀਤਾ ਗਿਆ ਸੀ ਨਾ। ਛੱਬੀ ਹਜ਼ਾਰ ਤੋਂ ਵੱਧ ਨੌਜਵਾਨਾਂ ਦੀ ਜਿਹੜੀਆਂ ਲਾਸ਼ਾਂ ਨਜਾਇਜ਼ ਪੰਜਾਬ ਦੀ ਧਰਤੀ ਤੇ ਮਾਰ ਕੇ ਜਲਾਈਆਂ ਗਈਆਂ ਸੀਗੀਆਂ, ਉਹਦੀ ਡਿਟੇਲ ਡਾਕੂਮੈਂਟਰੀ ਦੇ ਵਿੱਚ ਦਿਖਾਉਣ ਦੇ ਉੱਤੇ ਭਾਰਤ ਨੂੰ ਇਤਰਾਜ਼ ਹੈ ਤੇ Emergency ਮੂਵੀ ਲੁਕ ਛਿਪ ਕੇ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਰਾਤੋਂ ਰਾਤ ਇਹ ਮੂਵੀ ਲੱਗ ਰਹੀ ਹੈ ਤੇ ਅਸੀਂ ਇਸ ਨੂੰ ਕਿੱਦਾਂ ਬਰਦਾਸ਼ਤ ਕਰਦੇ? ਪੰਜਾਬ ਦੀ ਧਰਤੀ ਤੇ ਇਹ ਮੂਵੀ ਨਹੀਂ ਲੱਗ ਸਕਦੀ।
सर, सिख पहले सिख अकाल कमेटी और सिख जत्थेबंदियां आई है, उन्होंने पूरा विरोध किया, कह रहे हैं कि यहाँ पे जो बुकिंग नहीं होनी चाहिए और Emergency मूवी नहीं लगनी चाहिए। क्या कहना चाहोगे?
Sir, we have taken the note of the message. We have conveyed to the higher management. We are taking, we are waiting for the approval. Whatever the information comes from the head office, we'll convey to you.
ਅਸੀਂ ਪਾਤਾ ਹੈਗਾ ਉੱਥੇ, ਜਿਹੜੀ ਵੀ ਪਹਿਲਾ ਕਮਿਊਨੀਕੇਸ਼ਨ ਸੀ, ਉਹੀ ਸੇਮ ਕਮਿਊਨੀਕੇਸ਼ਨ ਹੈਗੀ। ਅਸੀਂ ਸਾਰੀਆਂ ਜਿਹੜੀ ਵੀ ਇਹਨਾਂ ਦੀ ਡਿਮਾਂਡ ਸੀ, ਮੰਗ ਸੀ, ਉਹ ਉੱਤੇ ਮੇਨ ਅਥਾਰਟੀ ਤੇ ਪਾਤੀ ਹੈਗੀ।
ਕਿਉਂਕਿ ਉਹ ਤੁਹਾਡਾ ਬਹਿਸਬਾਜ਼ੀ ਕਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ deny ਕਰਕੇ ਹੀ ਜਾਣਗੇ।
ਨਹੀਂ, ਅਸੀਂ ਉਹ politely- ਅਸੀਂ ਪੋਲਾਈਟਲੀ ਇਹੀ ਉਹਨਾਂ ਦੀ ਗੱਲ ਸੁਣੀ ਹੈਗੀ। ਅਸੀਂ ਸੇਮ ਮੈਸੇਜ ਅੱਗੇ ਕਨਵੇ ਕਰਤਾ ਹੈਗਾ ਮੈਨੇਜਮੈਂਟ ਤੇ ਕੋਈ ਨਾ ਕੋਈ ਰੈਜ਼ੋਲੂਸ਼ਨ ਜ਼ਰੂਰ ਆਏਗਾ।
ਸਰ, ਉਹ ਯੈਸ ਔਰ ਨੋ ਦੇ ਵਿੱਚ ਗੱਲ ਕਰ ਰਹੇ ਨੇ।
ਸਰ, ਤੁਹਾਨੂੰ ਪਤਾ ਹੈ ਅਸੀਂ ਮੇਨ ਅਥਾਰਟੀ ਨਹੀਂ ਹੈਗੇ ਕਿਸੇ ਵੀ ਤਰੀਕੇ ਨਾਲ ਵੀ, ਪਰ ਅਸੀਂ ਅੱਗੇ ਪਹੁੰਚਾਤੀ ਹੈਗੀ ਗੱਲ ਆਪਣੇ ਪਾਸੋਂ। Thank you.
नहीं लगनी चाहिए और भी कई जो थिएटर वाले उनके मैनेजर बुलाए गए हैं, तो ऐसे में एडमिनिस्ट्रेशन क्या कर रहा है?
एडमिनिस्ट्रेशन कम्युनिटी के साथ चलेगा। इनकी आपस में बातचीत हो गई है और जो पीवीआर के ऑनर्स हैं, जो मैनेजर हैं, इन्होंने अपने हायर अथॉरिटी से डिस्कस करा है, तो मोस्टली उनकी तरफ से उनको पॉजिटिव ही नोट मिला है। तो बाय एंड लार्ज जो है लॉ एंड ऑर्डर जो सिचुएशन है वो नॉर्मली रहेगी, नो इशू।
लेकिन ये पिक्चर रिलीज कल होगी या नहीं होगी, इसके बारे में कोई बातचीत हुई है?
पिक्चर रिलीज करना ये सेंट्रल गवर्नमेंट का काम है, इसका हमारा नहीं है।
नहीं, इन्होंने
हमारे यहाँ पे लॉ एंड ऑर्डर सिचुएशन है, मेरे ख्याल से मेंटेन रहोगी, आपस में सबकी बातचीत होगी है।
नहीं, जैसे इन्होंने कहा है कि किसी भी जालंधर में किसी भी थिएटर में पिक्चर नहीं लगनी चाहिए और बाकी पिक्चरों के लिए लोग आ सकते हैं।
मेरे एरिया में ज्यूरिसडिक्शन में ये हमारे सेंट्रल सब डिवीजन में दो पड़ते हैं पीवीआर मॉल, दोनों पीवीआर मॉल के मैनेजर यहाँ पे थे। इन्होंने अपनी जो है कंसर्न अथॉरिटी को इंटीमेशन दे दी है। उनकी तरफ से मेरे ख्याल से इनको पॉजिटिव नोट मिला है, रिपीटिंग the same. तो मेरे ख्याल में बाय एंड लार्ज जो है लॉ एंड ऑर्डर सिचुएशन बिल्कुल पीसफुल।
ਨਹੀਂ ਚਲੇਗੀ ਫ਼ਿਲਮ Emergency, ਪੰਜਾਬ ਵਿੱਚ ਨਹੀਂ ਚੱਲਣ ਦਿਆਂਗੇ ਕੰਗਨਾ ਰਣੌਤ ਦੀ ਫਿਲਮ। ਬੋਲੇ ਸੋ ਨਿਹਾਲ।